Gaini harpreet singh ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar ਵਜੋਂ ਸੇਵਾਵਾਂ ਹੋਈਆਂ ਖਤਮ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੌਰਾਨ ਲਿਆ ਗਿਆ ਫੈਸਲਾ। ਅਰਵਿੰਦ Kejriwal ਵੱਲੋਂ ਪੰਜਾਬ ਦੇ ਵਿਧਾਇਕਾਂ ਨਾਲ ਦਿੱਲੀ ਵਿੱਚ ਸੱਦੀ ਮੀਟਿੰਗ, ਭਾਜਪਾ ਆਗੂਆਂ ਨੇ ਕਸੇ ਤੰਜ। ਸਿਰਸਾ ਨੇ ਕਿਹਾ, ਭਗਵੰਤ ਮਾਨ ਨੂੰ ਅਹੁਦੇ ਤੋਂ ਹਟਾਉਣਾ ਚਾਹੁੰਦੇ ਨੇ Kejriwal. ਭਾਜਪਾ ਦੇ ਬਿਆਨਾਂ ਤੇ ਮੰਤਰੀ ਕੁਲਦੀਪ ਧਾਲੀਵਾਲ ਨੇ ਕੀਤਾ ਪਲਟਵਾਰ, ਕਿਹਾ ਇਹ ਪਾਰਟੀ ਦੀ ਮੀਟਿੰਗ, ਭਾਜਪਾ ਪੰਜਾਬ ਵਿੱਚ ਸੱਤਾ ਹਾਸਲ ਕਰਨ ਦਾ ਸੁਪਨਾ ਛੱਡ ਦੇਵੇ। ਗੈਂਗਸਟਰਾਂ ਖਿਲਾਫ ਪੁਲਿਸ ਦਾ ਐਕਸ਼ਨ ਜਾਰੀ। ਅੰਮ੍ਰਿਤਸਰ ਵਿਖੇ ਪੁਲਿਸ ਨੇ ਹੈਪੀ ਪਾਸੀਆ ਗਰੁੱਪ ਦੇ ਦੋ ਗੈਂਗਸਟਰਾਂ ਦਾ ਕੀਤਾ ਐਨਕਾਊਂਟਰ, ਹਥਿਆਰ ਬਰਾਮਦ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। Gaini harpreet singh ਦੀਆਂ ਤਖਤ ਸ੍ਰੀ ਦਮਦਮਾ ਸਾਹਿਬ ਦੇ Jathedar ਵਜੋਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੇ ਇਹ ਫੈਸਲਾ ਲਿਆ। ਇਹ ਮੀਟਿੰਗ ਅੰਮ੍ਰਿਤਸਰ ਵਿੱਚ ਸ਼੍ਰੋਮਣੀ ਕਮੇਟੀ ਦੇ ਮੁੱਖ ਦਫ਼ਤਰ ਵਿੱਚ ਹੋਈ। ਮੀਟਿੰਗ ਦੀ ਪ੍ਰਧਾਨਗੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ harjinder singh dhami ਨੇ ਕੀਤੀ। ਇਸ ਦੌਰਾਨ Gaini Jagtar Singh ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦਾ ਕਾਰਜਕਾਰੀ Jathedar ਲਾਇਆ ਗਿਆ ਹੈ।
ਭਲਾ ਹੋਆ ਮੇਰਾ ਚਰਖਾ ਟੁੱਟਾ ਜਿੰਦ ਜੱਬ ਛੁੱਟੀ। ਮੈਂ ਜਦੋਂ akal thakt ਸਾਹਿਬ ਤੋਂ ਫਾਰਗ ਹੋਇਆ ਸੀਗਾ ਜਥੇਦਾਰੀ ਤੋਂ, ਉਦੋਂ ਵੀ ਮੈਂ ਇਹ ਸ਼ਬਦ ਕਹੇ ਸੀ, ਹੁਣ ਵੀ ਮੈਂ ਇਹ ਸ਼ਬਦ ਕਹਿਣਾ ਔਰ ਇਹੋ ਹੀ ਹੋਣਾ ਸੀ। ਇਹ ਮੈਨੂੰ ਜਿਹੜਾ ਹੈਗਾ ਦੋ ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸੇਵਾਵਾਂ ਹੁਣ ਖਤਮ ਕੀਤੀਆਂ ਜਾਣਗੀਆਂ, ਹੋ ਗਈਆਂ ਜੀ, ਕੋਈ ਚੱਕਰ ਨਹੀਂ।
ਆਪ ਦੇ ਕੌਮੀ ਕਨਵੀਨਰ ਅਰਵਿੰਦ Kejriwal ਵੱਲੋਂ ਪੰਜਾਬ ਦੇ ਆਗੂਆਂ ਨਾਲ ਸੱਦੀ ਮੀਟਿੰਗ ਤੋਂ ਬਾਅਦ ਭਾਜਪਾ ਨੇ ਇਸ ਤੇ ਤੰਜ ਕੱਸਿਆ। ਭਾਜਪਾ ਆਗੂ ਤਰੁਣ ਚੁੱਘ ਨੇ ਕਿਹਾ ਕਿ ਦਿੱਲੀ ਦੀ ਤਰ੍ਹਾਂ ਪੰਜਾਬ ਸਰਕਾਰ ਦੀ ਵੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ। ਕਿੰਨੀਆਂ ਵੀ ਮੀਟਿੰਗਾਂ ਕਰ ਲਓ, ਲੋਕ ਹੁਣ ਮੌਜੂਦਾ ਸਰਕਾਰ ਤੋਂ ਛੁਟਕਾਰਾ ਚਾਹੁੰਦੇ ਨੇ। ਦਿੱਲੀ ਚੋਣ ਨਤੀਜਿਆਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ Kejriwal ਨੇ ਮੰਗਲਵਾਰ ਨੂੰ ਪੰਜਾਬ ਦੇ ਵਿਧਾਇਕਾਂ ਨਾਲ ਮੀਟਿੰਗ ਸੱਦੀ ਹੈ। ਇਸ ਮੀਟਿੰਗ ਤੇ ਭਾਜਪਾ ਦੇ ਸੀਨੀਅਰ ਆਗੂ ਤਰੁਣ ਚੁੱਘ ਨੇ ਤੰਜ ਕੱਸਿਆ। ਉਹਨਾਂ ਕਿਹਾ ਕਿ ਜਿੰਨੀਆਂ ਮਰਜ਼ੀ ਮੀਟਿੰਗਾਂ ਕਰ ਲਓ, ਲੋਕੀ ਆਪਣਾ ਮਨ ਬਣਾ ਚੁੱਕੇ ਨੇ। ਦਿੱਲੀ ਦੇ ਲੋਕਾਂ ਨੇ ਅਰਵਿੰਦ Kejriwal ਅਤੇ ਆਪ ਦਾ ਪਾਰਟੀ ਨੂੰ ਉਹਨਾਂ ਦੇ ਭ੍ਰਸ਼ਟਾਚਾਰ ਦੀ ਸਜ਼ਾ ਦਿੱਤੀ ਹੈ। ਹੁਣ ਪੰਜਾਬ ਦੇ ਲੋਕ ਵੀ ਆਪ ਦਾ ਤੇ ਮਾਫੀਆ ਰਾਜ ਤੋਂ ਮੁਕਤੀ ਚਾਹੁੰਦੇ ਨੇ। ਪੰਜਾਬ ਸਰਕਾਰ ਦੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ।
Kejriwal और आपदा पार्टी को उनके भ्रष्टाचार, धोखाधड़ी, जालसाजी की जो उन्होंने राजनीति चलाई थी, आडंबर की राजनीति, दिल्ली की जनता ने उन्हें सजा दी है। अब पंजाब के भी जन जन के मन और जुबान पर है कि पंजाब को भी आपदा से मुक्ति चाहिए।
जहां चुनाव परिणाम से दिल्ली की जनता को आपदा से मुक्ति मिली है और लगता है जल्द ही वहीं पंजाब के मुख्यमंत्री कार्यालय को दिल्ली के नेताओं और Kejriwal की दासता गुलामी से मुक्ति मिलेगी। पंजाब आम आदमी पार्टी का कुनबा दिल्ली की भ्रष्टाचारी और षड्यंत्रकारियों की नौकरी से दुखी है। पूरा पंजाब परजीवियों से हताशा निराशा में है। पंजाब को माफिया से मुक्ति चाहिए और दिल्ली के नेता वहां माफिया को कंट्रोल कर रहे हैं। जल्द ही पंजाब भगवंत मान की सरकार को कह रहा है कि अपना जो उन्होंने वादा किया था वो पूरा करें। भाजपा एक सशक्त विपक्ष की भूमिका पंजाब में निभा रही है और हम जन भावनाओं का सम्मान करते हुए इनके वादे नहीं पूरे हुए तो आंदोलन भी चलाएगी और ये भगवंत मान की सरकार की उल्टी गिनती शुरू हो चुकी है।
ਜ਼ਿਕਰਯੋਗ ਹੈ ਕਿ ਦਿੱਲੀ ਸੂਬੇ ਦੀ ਸੱਤਾ ਤੇ ਭਾਜਪਾ ਕਰੀਬ ਸਤਾਈ ਸਾਲਾਂ ਬਾਅਦ ਕਾਬਜ਼ ਹੋਈ ਹੈ। ਦਿੱਲੀ ਦੀ ਜਿੱਤ ਤੋਂ ਬਾਅਦ ਭਾਜਪਾ ਆਗੂ ਲਗਾਤਾਰ Kejriwal ਤੇ ਨਿਸ਼ਾਨੇ ਬਿੰਨ ਰਹੇ ਨੇ। Kejriwal ਵੱਲੋਂ ਪੰਜਾਬ ਦੇ ਸਾਰੇ ਵਿਧਾਇਕਾਂ ਨੂੰ ਦਿੱਲੀ ਵਿੱਚ ਮੀਟਿੰਗ ਲਈ ਸੱਦੇ ਜਾਣ ਤੇ ਭਾਜਪਾ ਨੇ ਇਸ ਨੂੰ ਮੁੱਦਾ ਬਣਾ ਲਿਆ। ਭਾਜਪਾ ਆਗੂ ਆਪ ਨੂੰ ਘੇਰਨ ਦਾ ਕੋਈ ਮੌਕਾ ਨਹੀਂ ਛੱਡ ਰਹੇ। ਦਿੱਲੀ ਤੋਂ ਭਾਜਪਾ ਵਿਧਾਇਕ ਮਨਜਿੰਦਰ ਸਿਰਸਾ ਨੇ ਇਸ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਸਿਰਸਾ ਨੇ ਕਿਹਾ ਕਿ Kejriwal ਭਗਵੰਤ ਮਾਨ ਨੂੰ ਅਹੁਦੇ ਤੋਂ ਹਟਾਉਣਾ ਚਾਹੁੰਦੇ ਨੇ। ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਆਪ ਦੀ ਹਾਰ ਤੋਂ ਬਾਅਦ ਪੰਜਾਬ ਵਿੱਚ ਵੀ ਹਲਚਲ ਤੇਜ਼ ਹੋ ਚੁੱਕੀ ਹੈ। ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ Kejriwal ਨੇ ਮੰਗਲਵਾਰ ਨੂੰ ਪੰਜਾਬ ਦੇ ਸਾਰੇ ਵਿਧਾਇਕਾਂ ਨੂੰ ਦਿੱਲੀ ਵਿੱਚ ਮੀਟਿੰਗ ਲਈ ਸੱਦਿਆ ਹੈ। ਇਸ ਕਾਰਨ ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਵੀ ਮੁਲਤਵੀ ਕਰ ਦਿੱਤੀ ਗਈ। ਹੁਣ ਇਹ ਮੀਟਿੰਗ ਤੇਰਾਂ ਫਰਵਰੀ ਨੂੰ ਦੁਪਹਿਰ ਬਾਰਾਂ ਵਜੇ ਚੰਡੀਗੜ੍ਹ ਵਿਖੇ ਸੱਦੀ ਗਈ ਹੈ। ਇਸ ਦੌਰਾਨ ਭਾਜਪਾ ਵਿਧਾਇਕ ਮਨਜਿੰਦਰ ਸਿਰਸਾ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ Kejriwal ਹੁਣ ਸਾਰਾ ਦੋਸ਼ ਭਗਵੰਤ ਮਾਨ ਤੇ ਮੜ੍ਹਨਾ ਚਾਹੁੰਦੇ ਨੇ ਤੇ ਉਹ ਖੁਦ ਪੰਜਾਬ ਦੇ ਮੁੱਖ ਮੰਤਰੀ ਬਣਨ ਦਾ ਸੁਪਨਾ ਦੇਖ ਰਹੇ ਨੇ।
दिल्ली चुनाव हारने के बाद अरविंद Kejriwal जी ने कल पंजाब के एमएलए की बैठक दिल्ली में बुलाई है। ऐसा बताया जा रहा है कि अरविंद Kejriwal जी अब भगवंत मान जी को नालायक बताकर, इनएफिशिएंट बताकर, उन्होंने औरतों का हजार रुपया देने का वादा पूरा नहीं किया, पंजाब में नशा नहीं वो रोक पा रहे, पंजाब के लॉ एंड ऑर्डर हालात खराब हो गए हैं, ये कहकर भगवंत मान जी को हटाना चाहते हैं और खुद अपने एमएलए से ये कहलाकर कि अरविंद Kejriwal अच्छे आदमी, इनको मुख्यमंत्री बनाओ, ऐसा वो सपना देख रहे हैं। मैं अरविंद Kejriwal जी को बताना चाहता हूं, ये पंजाब है, कभी गलती से ऐसा सपना भी मत देखना। पंजाब के लोग किसी सूरत में इस चीज को बर्दाश्त भी नहीं करेंगे और आपको बनने भी नहीं देंगे। और मैं भगवंत मान जी से भी आग्रह करना चाहता हूं, ऐसे काम इससे पहले हो जाए, आपको सतर्क होना चाहिए। अरविंद Kejriwal किसी के सके नहीं हैं। उन्होंने चाहे कुमार विश्वास हों, चाहे कोई एम एल ए हो, चाहे उन्होंने सबके साथ धोखे किए हैं और आप पंजाब के लोगों के साथ धोखा करेंगे, भगवंत मान जी आपके साथ धोखा करेंगे। इसलिए हम नहीं चाहते कि पंजाब के अंदर ऐसा आदमी जाके जो इसने दिल्ली को तबाह कर दिया है, पंजाब के अंदर जो हालात बना रखे और तबाही की तरफ लेके जाए, ये कभी कोई पंजाबी बर्दाश्त नहीं करेगा। इसलिए मैं जरूर कहना चाहता हूं, अरविंद Kejriwal जी, ये सपना मत पालना, ये सपना बहुत महंगा पड़ेगा।
ਦਿੱਲੀ ਚੋਣਾਂ ਵਿੱਚ ਮਿਲੀ ਜਿੱਤ ਨੂੰ ਭਾਜਪਾ ਆਗੂ ਇਤਿਹਾਸਿਕ ਜਿੱਤ ਆਖਦੇ ਹੋਏ ਆਪ ਨੂੰ ਘੇਰਨ ਦਾ ਕੋਈ ਮੌਕਾ ਨਹੀਂ ਛੱਡ ਰਹੇ। ਫਿਲਹਾਲ ਸਿਰਸਾ ਦੇ ਬਿਆਨ ਤੇ ਆਪ ਦੀ ਕੀ ਪ੍ਰਤੀਕਿਰਿਆ ਆਉਂਦੀ ਹੈ, ਇਹ ਵੇਖਣਾ ਦਿਲਚਸਪ ਹੋਵੇਗਾ। ਪੰਜਾਬ ਦੇ ਵਿਧਾਇਕਾਂ ਦੀ ਦਿੱਲੀ ਵਿੱਚ ਮੀਟਿੰਗ ਸੱਦੇ ਜਾਣ ਤੇ ਭਾਜਪਾ ਵੱਲੋਂ ਸਵਾਲ ਚੁੱਕੇ ਜਾਣ ਤੋਂ ਬਾਅਦ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਇਹ ਪਾਰਟੀ ਦੀ ਮੀਟਿੰਗ ਹੈ, ਭਾਜਪਾ ਗਲਤ ਬਿਆਨੀ ਨਾ ਕਰੇ ਤੇ ਉਹ ਪੰਜਾਬ ਵਿੱਚ ਸੱਤਾ ਹਾਸਲ ਕਰਨ ਦਾ ਸੁਪਨਾ ਛੱਡ ਦੇਵੇ। ਆਪ ਦੇ ਕੌਮੀ ਕਨਵੀਨਰ ਅਰਵਿੰਦ Kejriwal ਵੱਲੋਂ ਪੰਜਾਬ ਦੇ ਆਪ ਵਿਧਾਇਕਾਂ ਦੀ ਮੀਟਿੰਗ ਦਿੱਲੀ ਵਿਖੇ ਸੱਦੇ ਜਾਣ ਤੇ ਵਿਰੋਧੀ ਧਿਰ ਸਵਾਲ ਚੁੱਕ ਰਿਹਾ ਹੈ। ਹੁਣ ਇਸ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਸਾਰਿਆਂ ਨੇ ਰਲ ਕੇ ਦਿੱਲੀ ਚੋਣਾਂ ਲਈ ਕੰਮ ਕੀਤਾ ਹੈ। ਦਿੱਲੀ ਚੋਣਾਂ ਵਿੱਚ ਪਾਰਟੀ ਦੀ ਕਾਰਗੁਜ਼ਾਰੀ ਬਾਰੇ ਵਿਚਾਰ ਕਰਨ ਲਈ ਮੰਗਲਵਾਰ ਨੂੰ ਮੀਟਿੰਗ ਸੱਦੀ ਗਈ ਹੈ। ਭਾਜਪਾ ਵਾਲੇ ਐਵੇਂ ਰੌਲਾ ਪਾ ਰਹੇ ਨੇ। ਪੰਜਾਬ ਦੇ ਲੋਕ ਭਾਜਪਾ ਨੂੰ ਕਦੇ ਵੀ ਸਵੀਕਾਰ ਨਹੀਂ ਕਰਨਗੇ।
देख ਦੇਖੀਏ, ਜਿੱਥੇ ਸਾਡੇ ਮੰਤਰੀ ਸਾਹਿਬਾਨ ਤੇ ਮੁੱਖ ਮੰਤਰੀ ਜੀ, ਐਮਐਲਏ ਸਾਹਿਬ, ਅਸੀਂ ਸਾਰੇ ਹੀ, ਅਸੀਂ ਸਾਰਿਆਂ ਨੇ ਦਿੱਲੀ ਦੀ ਇਲੈਕਸ਼ਨ 'ਚ ਬੜਾ ਕੰਮ ਕੀਤਾ।
दिल्ली की हार को एक फैक्टर माने भी।
ਜਿੱਥੇ ਜਿੱਥੇ ਡਿਊਟੀ ਲੱਗੀ ਸੀ, ਸਾਰਿਆਂ ਨੇ ਕੰਮ ਕੀਤਾ। ਕੱਲ ਸਾਡੇ ਕੌਮੀ ਕਨਵੀਨਰ ਜੀ ਨੇ ਮੀਟਿੰਗ ਬੁਲਾਈ ਹੈ। ਮੀਟਿੰਗ ਦਾ ਏਜੰਡਾ ਨਹੀਂ ਆਇਆ, ਪਰ ਮੇਰਾ ਖਿਆਲ ਤੇ ਇਹੀ ਹੈ ਕਿ ਦਿੱਲੀ ਦੀ ਇਲੈਕਸ਼ਨ ਤੇ ਹੋਊਗੀ ਵੀ ਕੀ ਕੀ ਕਮੀਆਂ ਰਹਿ ਗਈਆਂ, ਕੀ ਕੀ ਮਤਲਬ ਆਪਾਂ ਹੋਰ ਅੱਗੇ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਕਰਨਾ। ਸੋ ਜਿਹੜੀ ਵੀ ਡਿਊਟੀ ਅਰਵਿੰਦ Kejriwal ਜੀ ਲਾਉਣਗੇ, ਸਾਡੇ ਕੌਮੀ ਕਨਵੀਨਰ ਨੇ, ਜੋ ਵੀ ਉਹ ਗਾਈਡਲਾਈਨ ਦੇਣਗੇ, ਉਹਨੂੰ ਮੰਨ ਕੇ ਪਾਰਟੀ ਨੂੰ ਅੱਗੇ ਪੰਜਾਬ 'ਚ ਵੀ, ਦਿੱਲੀ 'ਚ ਵੀ, ਜਿੱਥੇ ਵੀ ਉਹ ਮਜ਼ਬੂਤ ਕਰਾਂਗੇ। एक तो आप नोट कर लो कि पंजाब के लोग कभी भी Bjp को मतलब जरा मुंह नहीं लगाएंगे। अभी इन्होंने लोकसभा इलेक्शन लड़के देख लिए। सो दिल्ली और पंजाब का बहुत फर्क है। पंजाब की स्थितियां और है। पंजाब तो लड़ रहा है, पिछले किसानी आंदोलन पिछले कई सालों से हो रहा है। पंजाब तो फाइट कर रहा है Bjp के खिलाफ, केंद्र के खिलाफ। इस करके पंजाब की धरती पे Bjp आ जाएगी ये तो है संभव नहीं।
ਧਾਲੀਵਾਲ ਨੇ ਕਿਹਾ ਕਿ ਇਹ ਪਾਰਟੀ ਦੀ ਮੀਟਿੰਗ ਹੈ, ਇਸ ਬਾਰੇ ਭਾਜਪਾ ਕੋਈ ਵੀ ਕਿਆਸ ਅਰਾਈਆਂ ਨਾ ਲਗਾਵੇ। ਭਾਜਪਾ ਨੂੰ ਇਹ ਵੀ ਸਮਝ ਲੈਣਾ ਚਾਹੀਦਾ ਹੈ ਕਿ ਉਹ ਪੰਜਾਬ ਵਿੱਚ ਸੱਤਾ ਵਿੱਚ ਨਹੀਂ ਆ ਸਕਦੀ। ਆਪਣੇ ਕਰੀਬੀ ਰਾਜੀਵ ਰਾਜਾ ਨੂੰ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰਨ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸੂਬਾ ਸਰਕਾਰ ਤੇ ਗੰਭੀਰ ਦੋਸ਼ ਲਾਏ ਨੇ।
ਬਿੱਟੂ ਨੇ ਕਿਹਾ ਕਿ ਮੇਰੇ ਨਾਲ ਖੁੰਦਕ ਕਾਰਨ ਮੇਰੇ ਨਜ਼ਦੀਕੀਆਂ ਨੂੰ ਤੰਗ ਕੀਤਾ ਜਾ ਰਿਹਾ ਹੈ, ਅਸੀਂ ਇਹ ਸਹਿਣ ਨਹੀਂ ਕਰਾਂਗੇ। ਸੰਸਦ ਦਾ ਇਜਲਾਸ ਖਤਮ ਹੋਣ ਤੋਂ ਬਾਅਦ ਮੈਂ ਖੁਦ ਮੁੱਖ ਮੰਤਰੀ ਨਿਵਾਸ ਪਹੁੰਚਾਂਗਾ, ਹਿੰਮਤ ਹੋਈ ਤਾਂ ਮੈਨੂੰ ਗ੍ਰਿਫਤਾਰ ਕਰਕੇ ਵਿਖਾਇਆ ਜਾਵੇ। ਉਧਰ ਪੁਲਿਸ ਨੇ ਰਾਜਾ ਨੂੰ ਫਿਰੌਤੀ ਮੰਗਣ ਦੇ ਦੋਸ਼ਾਂ ਅਧੀਨ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਦੋ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਪਣੇ ਕਰੀਬੀ ਰਾਜੀਵ ਰਾਜਾ ਦੀ ਗ੍ਰਿਫਤਾਰੀ ਤੇ ਸੂਬਾ ਸਰਕਾਰ ਨੂੰ ਕਰੜੇ ਹੱਥੀਂ ਲਿਆ। ਬਿੱਟੂ ਨੇ ਕਿਹਾ ਕਿ ਸਾਜ਼ਿਸ਼ ਦੇ ਤਹਿਤ ਰਾਜਾ ਤੇ ਫਿਰੌਤੀ ਮੰਗਣ ਦਾ ਝੂਠਾ ਮਾਮਲਾ ਦਰਜ ਕੀਤਾ ਗਿਆ ਹੈ। ਉਸ ਨੂੰ ਸਿਰਫ ਇਸ ਲਈ ਤੰਗ ਕੀਤਾ ਜਾ ਰਿਹਾ ਹੈ ਕਿਉਂਕਿ ਉਹ ਮੇਰਾ ਕਰੀਬੀ ਦੋਸਤ ਹੈ। ਬਿੱਟੂ ਨੇ ਕਿਹਾ ਕਿ ਸੰਸਦ ਦਾ ਸੈਸ਼ਨ ਖਤਮ ਹੋਣ ਤੋਂ ਬਾਅਦ ਮੈਂ ਖੁਦ ਮੁੱਖ ਮੰਤਰੀ ਮਾਨ ਦੀ ਰਿਹਾਇਸ਼ ਦੇ ਬਾਹਰ ਪਹੁੰਚਾਂਗਾ, ਹਿੰਮਤ ਹੋਈ ਤਾਂ ਮੈਨੂੰ ਗ੍ਰਿਫਤਾਰ ਕਰਕੇ ਦੇਖ ਲੈਣਾ।
ਹਾਰੀ ਦਿੱਲੀ ਚ ਆਮ ਆਦਮੀ ਪਾਰਟੀ, ਉਹ 'ਚ ਕੋਈ ਸ਼ੱਕ ਨਹੀਂ। Bjp ਨੇ, ਅਸੀਂ ਸਾਰਿਆਂ ਨੇ ਮਿਹਨਤ ਕੀਤੀ ਹੈ ਆਮ ਆਦਮੀ ਤੇ Kejriwal ਨੂੰ ਹਰਾਉਣ ਦੀ। ਤੇ ਮਹਾਰਾਜਾ ਸਤੌਜ ਸਾਹਿਬ ਨੇ ਜਿਹੜੇ, ਉਹ ਬਹੁਤ ਇੱਥੋਂ ਤੇਜ਼ ਹੋ ਕੇ ਗਏ ਨੇ। ਚੀ ਸੀਐਮ ਦੀ ਕੁਰਸੀ ਬਚਾਉਣ ਲਈ ਜੋ ਕੁਝ ਮੇਰੇ ਖਿਲਾਫ, ਮੈਂ ਹੈਰਾਨ ਹੋ ਗਿਆ। ਤੁਸੀਂ, ਮੈਂ ਇਹ ਨਹੀਂ ਕਹਿੰਦਾ, ਤੁਸੀਂ ਚੀਫ ਮਿਨਿਸਟਰ ਹੋ ਮਹਾਰਾਜ, ਮਹਾਰਾਜਾ ਸਤੌਜ ਹੋ, ਹਿੰਮਤ ਹੈ ਤਾਂ ਮੇਰੇ ਤੇ ਕਰੋ ਨਾ ਐਫ ਆਈ ਆਰ ਦਰਜ, ਮੇਰੇ ਤੇ ਕਰੋ ਪਰਚਾ ਦਰਜ। ਤੁਸੀਂ ਲੁਧਿਆਣੇ 'ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ, ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਕਿਹੜੇ-ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ, ਤੇ ਤੁਸੀਂ ਇੱਕ ਕਾਰੋਬਾਰੀ, ਇੱਕ ਇੰਡਸਟਰੀਲਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ, ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਂ-ਬਾਪ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ, ਜਿਹੜੇ ਵੱਡੇ ਕਾਰੋਬਾਰੀ ਨੇ, ਉਹਨਾਂ ਦੇ ਉੱਤੇ ਐਕਸਟੋਰਸ਼ਨ ਦਾ ਵੀ ਆਹ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ, ਇਹਦੇ ਉੱਤੇ ਉਹਨਾਂ ਨੇ ਫਿਰੌਤੀ ਮੰਗੀ ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ, ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ 'ਚ ਉੱਤੇ ਕੇਸ ਦਰਜ ਕਰਤਾ, ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ। ਇਸ ਵੇਲੇ ਤੁਹਾਡੀ ਪੁਲਿਸ ਦਸ ਜਗ੍ਹਾ ਜਿਹੜੀ ਰੇਡ ਆ, ਉਹ ਛੋਟੇ ਮੁੰਡਿਆਂ ਤੇ, ਨੌਜਵਾਨਾਂ ਤੇ, ਬੱਚਿਆਂ ਤੇ ਉਹ ਤੇ ਕਰ ਚੁੱਕੀ ਹੈ, ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ, ਅਰੈਸਟ ਕਰਨਗੇ, ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ। ਤੇ ਮੈਂ ਆ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ, ਦੋ ਤਿੰਨ ਦਿਨ ਦੀ ਗੱਲ ਆ, ਤੇ ਮੈਂ ਆਪ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ, ਜਿੱਥੇ ਤੁਸੀਂ ਅੰਦਰ ਲੁੱਕ ਕੇ ਰਹਿੰਦੇ ਹੋ ਜਿਹੜੇ ਮਹਿਲ 'ਚ, ਮੈਂ ਆਪ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ ਮੀਡੀਆ ਉੱਥੇ ਸੱਦ ਕੇ ਕਰੂੰਗਾ, ਤੇ ਹਿੰਮਤ ਹੋਈ ਮੈਨੂੰ ਅਰੈਸਟ ਕਰ ਲਿਓ।
ਬਿੱਟੂ ਨੇ ਕਿਹਾ ਕਿ ਉਹ ਕਿਸੇ ਨਾਲ ਵੀ ਧੱਕੇਸ਼ਾਹੀ ਨਹੀਂ ਹੋਣ ਦੇਣਗੇ, ਭਾਵੇਂ ਉਹਨਾਂ ਨੂੰ ਗ੍ਰਿਫਤਾਰ ਹੀ ਕਿਉਂ ਨਾ ਕਰ ਲਿਆ ਜਾਵੇ। ਫਿਲਹਾਲ ਵੇਖਣਾ ਹੋਵੇਗਾ ਕਿ ਇਹ ਮਾਮਲਾ ਅੱਗੇ ਕੀ ਮੋੜ ਲੈਂਦਾ ਹੈ। ਨਡਾਲਾ ਕੌਂਸਲ ਦੀ ਪ੍ਰਧਾਨਗੀ ਦੀ ਚੋਣ ਕਾਂਗਰਸ ਨੇ ਜਿੱਤ ਲਈ ਹੈ। ਕਾਂਗਰਸ ਦੀ ਕਾਉਂਸਲਰ ਬਲਜੀਤ ਕੌਰ ਵਾਲੀਆ ਨੂੰ ਪ੍ਰਧਾਨ ਚੁਣਿਆ ਗਿਆ। ਇਸ ਬਾਰੇ ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ ਨੇ ਜਾਣਕਾਰੀ ਸਾਂਝੀ ਕੀਤੀ। ਖਹਿਰਾ ਨੇ ਪ੍ਰਸ਼ਾਸਨ ਤੇ ਧੱਕੇਸ਼ਾਹੀ ਦੇ ਦੋਸ਼ ਲਾਉਂਦੇ ਹੋਏ ਕਿਹਾ ਕਿ ਕਾਂਗਰਸੀ ਕਾਉਂਸਲਰਾਂ ਨੂੰ ਡਰਾਉਣ ਲਈ ਪੂਰਾ ਜ਼ੋਰ ਲਗਾਇਆ ਗਿਆ, ਪਰ ਅਸੀਂ ਇਹਨਾਂ ਦੇ ਮਨਸੂਬੇ ਸਫਲ ਨਹੀਂ ਹੋਣ ਦਿੱਤੇ।
ਨਡਾਲਾ ਮਿਊਨਿਸਪਲ ਕੌਂਸਲ ਦੀ ਪ੍ਰਧਾਨਗੀ ਦੀ ਚੋਣ ਕਾਂਗਰਸ ਨੇ ਜਿੱਤ ਲਈ ਹੈ। ਕਾਂਗਰਸ ਦੀ ਕੌਂਸਲਰ ਬਲਜੀਤ ਕੌਰ ਵਾਲੀਆ ਨੂੰ ਪ੍ਰਧਾਨ ਤੇ ਸੰਦੀਪ ਪਸਰੀਚਾ ਨੂੰ ਮੀਤ ਪ੍ਰਧਾਨ ਚੁਣਿਆ ਗਿਆ। ਇਸ ਚੋਣ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਸਿਆਸੀ ਡਰਾਮਾ ਲਗਾਤਾਰ ਜਾਰੀ ਸੀ। ਇਹ ਚੋਣ ਬੀਤੇ ਹਫ਼ਤੇ ਹੋਣੀ ਸੀ, ਪਰ ਇਸ ਨੂੰ ਪਹਿਲਾਂ ਵਾਂਗ ਹੀ ਆਖਰੀ ਮੌਕੇ ਮੁਲਤਵੀ ਕੀਤਾ ਗਿਆ ਸੀ। ਇਸ ਤੋਂ ਬਾਅਦ ਅੱਜ ਇਸ ਦਾ ਫੈਸਲਾ ਕਾਂਗਰਸ ਦੇ ਪੱਖ ਵਿੱਚ ਗਿਆ। ਹਾਲਾਂਕਿ ਸਵੇਰ ਸਮੇਂ ਸੁਖਪਾਲ ਖਹਿਰਾ ਨੇ ਸੋਸ਼ਲ ਮੀਡੀਆ ਤੇ Live ਹੋ ਕੇ ਸੂਬਾ ਸਰਕਾਰ ਤੇ ਦੋਸ਼ ਲਾਏ ਕਿ ਕਾਂਗਰਸੀ ਕਾਉਂਸਲਰਾਂ ਨੂੰ ਧਮਕਾਇਆ ਜਾ ਰਿਹਾ ਹੈ। ਕਾਂਗਰਸੀ ਕਾਉਂਸਲਰ ਦੇ ਮੈਰਿਜ ਪੈਲੇਸ ਨੂੰ ਇੱਕ ਸਾਜ਼ਿਸ਼ ਤਹਿਤ ਸੀਲ ਕੀਤਾ ਗਿਆ ਹੈ। ਇਹ ਸਭ ਨਡਾਲਾ ਦੀ ਚੋਣ ਜਿੱਤਣ ਲਈ ਦਬਾਅ ਬਣਾਉਣ ਲਈ ਕੀਤਾ ਗਿਆ। ਖਹਿਰਾ ਨੇ ਕਿਹਾ ਕਿ ਦਿੱਲੀ ਦੀ ਹਾਰ ਤੋਂ ਬਾਅਦ ਵੀ ਸੱਤਾ ਧਿਰ ਨੇ ਕੋਈ ਸਬਕ ਨਹੀਂ ਲਿਆ। ਨਡਾਲਾ ਇਲੈਕਸ਼ਨ ਨੂੰ ਗੁੰਡਾਗਰਦੀ ਨਾਲ ਜਿੱਤਣ ਦੀ ਨਾਕਾਮ ਕੋਸ਼ਿਸ਼ ਕੀਤੀ ਗਈ।
ਅੱਜ ਬੜਾ ਭਾਗਾਂ ਵਾਲਾ ਦਿਨ ਆ ਕਿ ਅਸੀਂ ਬੜਾ ਲੜ ਭਿੜ ਕੇ ਐ ਸਰਕਾਰ ਦੇ ਸਾਹਮਣੇ ਖੜ ਕੇ ਅੱਜ ਵਾਹਿਗੁਰੂ ਦੀ ਕਿਰਪਾ ਨਾਲ, ਈਸ਼ਵਰ ਦੀ ਕਿਰਪਾ ਨਾਲ ਨਡਾਲਾ ਨਗਰ ਪੰਚਾਇਤ ਦੀ ਪ੍ਰਧਾਨਗੀ ਆਪਾਂ ਠੋਕ ਵਜਾ ਕੇ ਜਿੱਤੀ ਹੈ। ਸਾਡੀ ਭੈਣ ਬਲਜੀਤ ਕੌਰ ਜੀ ਵਾਲੀਆ, ਬਹੁਤ ਪੁਰਾਣਾ ਪਰਿਵਾਰ ਆ ਸਾਡਾ ਨਡਾਲੇ ਦਾ, ਡਾਕਟਰ ਮੇਹਰ ਸਿੰਘ ਜੀ ਦਾ, ਉਹਨਾਂ ਨੂੰ ਅਸੀਂ ਮੈਜੋਰਿਟੀ ਨਾਲ ਸੱਤ ਬਨਾਮ ਅਨਅਪੋਜ਼ਡ, ਬਿਨਾਂ ਮੁਕਾਬਲਾ ਅਸੀਂ ਉਹਨਾਂ ਨੂੰ ਪ੍ਰਧਾਨ ਬਣਾ ਕੇ ਨਿਕਲੇ ਆ। ਇੱਕ ਵਾਰ ਇਸੇ ਤਰ੍ਹਾਂ ਹੀ ਮੇਰਾ ਬਹੁਤ ਛੋਟਾ ਅਜ਼ੀਰ ਵੀਰ ਸੰਦੀਪ ਪਸਰੀਚਾ ਜੀ, ਜਿਹਨੂੰ ਪਿਆਰ ਨਾਲ ਆਪਾਂ ਡਾਕਟਰ ਸੋਨੂ ਕਹਿੰਦੇ ਆ, ਇਹਨਾਂ ਨੂੰ ਇਦਾਂ ਹੀ ਅਨਅਪੋਜ਼ਡ, ਬਿਨਾਂ ਮੁਕਾਬਲਾ ਸੱਤ ਵੋਟਾਂ ਪਾ ਕੇ, ਅਗਲੇ ਪਾਸੇ ਕਿਸੇ ਨੇ ਹੱਥ ਨਹੀਂ ਖੜਾ ਕੀਤਾ, ਸੋਨੂ ਨੂੰ ਮੀਤ ਪ੍ਰਧਾਨ ਚੁਣਾਇਆ। ਮੈਂ ਇਹ ਕਹਿਣਾ ਚਾਹੁੰਦਾ ਸਿਰਫ ਤੁਹਾਨੂੰ ਕਿ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੇ ਤੇ ਇਹਨਾਂ ਦੇ ਚੇਲੇ ਚਾਪਟਿਆਂ ਨੇ ਦਿੱਲੀ ਦੀ ਹਾਰ ਤੋਂ ਕੋਈ ਸਬਕ ਨਹੀਂ ਸਿੱਖਿਆ। ਕਿੱਡੀ ਮਾੜੀ ਹਾਰ ਹੋਈ ਆ ਕਿ Kejriwal ਆਪ ਹਾਰ ਗਿਆ, ਸਿਸੋਡੀਆ ਹਾਰ ਗਿਆ, ਉਹ ਪਾਠਕ ਪੂਠਕ ਸਭ ਉੱਡ ਗਏ ਔਰ ਬੇਸ਼ਰਮੀ ਦੇ ਨਾਲ ਅੱਜ ਪੰਜਾਬ ਸਰਕਾਰ ਨੇ ਪਹਿਲਾਂ ਸਾਢੇ ਗਿਆਰਾਂ ਵਜੇ ਰਾਤ ਨੂੰ ਚੋਰਾਂ ਦੀ ਤਰ੍ਹਾਂ ਸਾਡਾ ਜਿਹੜਾ ਵੈਡਿੰਗ ਵਿਲਾ ਪੈਲੇਸ ਆ ਨਡਾਲਾ ਸੁਭਾਨਪੁਰ ਰੋਡ ਤੇ, ਉੱਥੇ ਤਾਲੇ ਲਾਏ ਗਏ ਨੇ ਯਾਰ। ਉਹ ਤਾਲੇ ਸਿਰਫ ਕਿਉਂਕਿ ਸਾਡੀ ਭੈਣ ਮਨਜੀਤ ਕੌਰ, ਜਿਹੜੀ ਕਿ ਕਾਉਂਸਲਰ ਆ, ਉਹਦੇ ਤੇ ਦਬਾਅ ਪਾਇਆ ਜਾ ਰਿਹਾ ਸੀਗਾ। ਸ਼ਾਇਦ ਮੇਰੇ ਕੋਲ ਹੀ ਖੜੇ ਥੱਲੇ, ਇੱਕ ਵਾਰ ਇੱਥੇ ਕੈਮਰਾ ਕਰਨਾ। ਇਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਕਿ ਕਿਸੇ ਤਰੀਕੇ ਨਾਲ ਤੁਸੀਂ ਵੋਟਾਂ ਜਿਹੜੀਆਂ ਬੋਕਰ ਨੂੰ ਪਾਓ, ਨਹੀਂ ਤਾਂ ਤੁਹਾਡਾ ਪੈਲੇਸ ਸੀਲ ਵੀ ਕਰਾਂਗੇ, ਤੁਹਾਡਾ ਪੈਲੇਸ ਜੇਸੀਬੀ ਨਾਲ ਢਾਹ ਦੇਵਾਂਗੇ ਯਾਰ, ਢਾਹ ਦੇਵਾਂਗੇ ਅਸੀਂ। ਉਹ ਝੱਲਿਆ ਇਹਨਾਂ ਨੇ। ਆ ਦੇਖੋ ਕਿੱਡੇ ਦਲੇਰ ਆ ਸਾਡੀਆਂ ਭੈਣਾਂ ਪੰਜਾਬ ਦੇ। ਗੁਰਪ੍ਰੀਤ ਸਿੰਘ ਇਹਨਾਂ ਦੇ ਹਸਬੰਡ ਨੇ, ਕਿੱਡਾ ਦਲੇਰ ਬੰਦਾ ਹੋਊਗਾ ਜਿਹੜਾ ਕਹਿੰਦਾ ਪਰਵਾਹ ਕੋਈ ਨਹੀਂ, ਪੈਲੇਸ ਢੱਠਦਾ ਢੱਠ ਜੇ, ਪਰ ਵੋਟ ਕਿਸੇ ਤੇ ਦਬਾਅ ਥੱਲੇ ਆਣ ਕੇ ਦੱਬ ਕੇ ਵੋਟ ਨਹੀਂ ਪਾਉਣੀ। ਇਹ ਹੈ ਸਾਡੇ ਗੁਰੂਆਂ ਦੀ ਦਿੱਤੀ ਹੋਈ ਔਰ ਪੰਜਾਬ ਦੀ ਜਿਹੜੀ ਸਪਿਰਿਟ ਹੈ। ਦੂਸਰਾ, ਸਵੇਰੇ ਮੈਨੂੰ ਧਮਕਾਇਆ ਗਿਆ ਕਿ ਐਮਐਲਏ ਨੂੰ ਵੋਟ ਨਹੀਂ ਪਾਉਣ ਦਿੱਤੀ ਜਾਵੇਗੀ। ਮੈਂ ਕਿਹਾ ਗੱਲ ਸੁਣੋ ਮੇਰੀ ਇੱਕ ਮਿੰਟ, ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗੀਆਂ ਆਪਣੇ ਦਫ਼ਤਰਾਂ ਦੇ ਵਿੱਚ ਸਾਰਿਆਂ ਨੇ, ਤੇ ਉਸੇ ਸੰਵਿਧਾਨ ਨੂੰ ਕੁਚਲਣ ਲੱਗੇ ਹੋ।
ਖੈਰਾ ਨੇ ਕਿਹਾ ਕਿ ਅਸੀਂ ਧੱਕੇਸ਼ਾਹੀ ਦਾ ਡਟ ਕੇ ਮੁਕਾਬਲਾ ਕਰਾਂਗੇ। ਸੂਬੇ ਦੇ ਲੋਕ ਮੌਜੂਦਾ ਸਰਕਾਰ ਨੂੰ ਸਮੇਂ ਤੋਂ ਪਹਿਲਾਂ ਹੀ ਚੱਲਦਾ ਕਰਨ ਲਈ ਤਿਆਰ ਨੇ। ਗੈਂਗਸਟਰਾਂ ਖਿਲਾਫ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ। ਅੰਮ੍ਰਿਤਸਰ ਵਿਖੇ ਪੁਲਿਸ ਨੇ ਦੋ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ। ਦਰਅਸਲ ਪੁਲਿਸ ਨੇ ਹੈਪੀ ਪਾਸੀਆ ਗੈਂਗ ਦੇ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ ਸੀ। ਇਹਨਾਂ ਵਿੱਚੋਂ ਦੋ ਮੁਲਜ਼ਮਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਮੁਕਾਬਲੇ ਦੌਰਾਨ ਇਹ ਜ਼ਖਮੀ ਹੋ ਗਏ। ਪੁਲਿਸ ਨੇ ਇਹਨਾਂ ਕੋਲੋਂ ਮਾਰੂ ਹਥਿਆਰ ਵੀ ਬਰਾਮਦ ਕੀਤੇ ਨੇ। ਅੰਮ੍ਰਿਤਸਰ ਵਿਖੇ ਪੁਲਿਸ ਨੇ ਫਤਿਹਗੜ੍ਹ ਚੂੜੀਆਂ ਰੋਡ ਤੇ ਗ੍ਰਨੇਡ ਹਮਲਾ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਤਿੰਨੋਂ ਹੈਪੀ ਪਾਸੀਆ ਗੈਂਗ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ। ਪੁਲਿਸ ਅਧਿਕਾਰੀਆਂ ਅਨੁਸਾਰ ਲਵਪ੍ਰੀਤ ਸਿੰਘ ਅਤੇ ਬੂਟਾ ਸਿੰਘ ਨੇ ਹਿਰਾਸਤ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੂੰ ਮੁਕਾਬਲੇ ਦੌਰਾਨ ਕਾਬੂ ਕਰ ਲਿਆ ਗਿਆ। ਜ਼ਖਮੀ ਹਾਲਤ ਵਿੱਚ ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਦੀ ਪਛਾਣ ਲਵਪ੍ਰੀਤ ਸਿੰਘ, ਕਰਨਦੀਪ ਸਿੰਘ ਤੇ ਬੂਟਾ ਸਿੰਘ ਵਜੋਂ ਹੋਈ ਹੈ। ਮੁਕਾਬਲੇ ਤੋਂ ਬਾਅਦ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਮੁੱਢਲੀ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਤਿੰਨੋਂ ਹੈਪੀ ਪਾਸੀਆ ਗੈਂਗ ਨਾਲ ਕੰਮ ਕਰ ਰਹੇ ਸੀ। ਮੁਲਜ਼ਮਾਂ ਕੋਲੋਂ ਇੱਕ ਏ ਕੇ ਸੰਤਾਲੀ, ਕੁਝ ਜ਼ਿੰਦਾ ਕਾਰਤੂਸ, ਇੱਕ ਗਲੌਕ ਪਿਸਟਲ ਤੇ ਦੋ ਤੀਹ ਬੋਰ ਦੇ ਪਿਸਤੌਲ ਬਰਾਮਦ ਕੀਤੇ ਗਏ ਨੇ।
ਦੋ ਜਣੇ ਜਗਦੇਵ ਕਲਾਂ ਦੇ ਆ, ਇੱਕ ਅਜਨਾਲਾ ਤਹਿਸੀਲ ਦੇ ਵਿੱਚ ਪਿੰਡ ਹੈ ਮੁਕਾਮ, ਉੱਥੋਂ ਦਾ ਬੂਟਾ ਸਿੰਘ। ਇਹਨਾਂ ਦੇ ਅਹ, ਜਿਹੜੀ ਅਹ, ਗ੍ਰਿਫਤਾਰੀ ਜਿਹੜੀ ਉਹਦੇ ਨਾਲ ਇਹ ਪੂਰੇ ਦਾ ਪੂਰਾ ਟੈਰਰਿਸਟ ਮੋਡਿਊਲ ਜਿਹੜਾ ਬਸਟ ਕੀਤਾ ਗਿਆ। ਇਹਨਾਂ ਤੋਂ ਇੱਕ ਏ ਕੇ ਸੰਤਾਲੀ ਰਾਈਫਲ ਔਰ ਇੱਕ ਗਲੌਕ ਪੁਆਇੰਟ ਤਿੰਨ ਜ਼ੀਰੋ ਪਿਸਟਲ ਔਰ ਪੁਆਇੰਟ ਤਿੰਨ ਦੋ ਬੋਰ ਦਾ ਇੱਕ ਹੋਰ ਪਿਸਟਲ, ਇਹ ਤਿੰਨਾਂ ਤੋਂ ਅਲੱਗ-ਅਲੱਗ ਬਰਾਮਦ ਕੀਤਾ ਗਿਆ। ਔਰ ਇਹ ਜਿਹੜਾ ਸਾਰਾ ਕੰਮ ਚਲਾ ਰਹੇ ਸੀ ਬਾਹਰ ਬੈਠੇ ਜਿਹੜੇ ਗੈਂਗਸਟਰ ਓਬਲੀਕ ਟੈਰਰਿਸਟ ਆਪਾਂ ਕਹਿ ਸਕਦੇ ਹਾਂ, ਹੈਪੀ ਪਾਸੀਆ ਨਾਲ ਲਿੰਕ ਇਹਨਾਂ ਦੇ ਸਾਹਮਣੇ ਆਏ ਆ, ਉਹਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਸੀ। ਔਰ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਕਿ ਡਰੋਨ ਰਾਹੀਂ ਇਹ ਸਮਾਨ ਆਇਆ ਸੀ ਤੇ ਇਹਨਾਂ ਤੱਕ ਪਹੁੰਚਾਇਆ ਗਿਆ, ਵਿੱਚ ਕੱਟ ਆਊਟ ਰੱਖੇ ਗਏ ਔਰ ਵੱਖ-ਵੱਖ ਜਗ੍ਹਾ ਤੇ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪੈਸੇ ਦੇ ਲਾਲਚ ਦੇ ਨਾਲ ਚਲਾਇਆ ਜਾ ਰਿਹਾ ਸੀਗਾ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਜਿਹੜਾ ਬੂਟਾ ਸਿੰਘ ਹੈ, ਇਹਦੇ ਇਹਦਾ ਭਰਾ ਦੁਬਈ 'ਚ ਹੈਪੀ ਪਾਸੀਆਂ ਦੇ ਨਾਲ ਰਹਿੰਦਾ ਸੀ ਔਰ ਉਸ ਤੋਂ ਬਾਅਦ ਇਹ ਐਸਟੈਬਲਿਸ਼ ਕੀਤੇ ਨੇ ਕੰਟੈਕਟਸ। ਉਸ ਤੋਂ ਬਾਅਦ ਜਿਹੜੇ ਲਵਪ੍ਰੀਤ ਤੇ ਦੂਜਾ ਕਰਮਦੀਪ ਹੈ, ਇਹਨਾਂ ਨੂੰ ਵੀ ਬੂਟਾ ਸਿੰਘ ਨੇ ਹੀ ਇੰਟਰੋਡਿਊਸ ਕਰਾਇਆ। ਸੋ ਇਹਦੇ 'ਚ ਜਦੋਂ ਅੱਜ ਇਹਨਾਂ ਤੋਂ ਬਰਾਮਦੀ ਕਰਕੇ ਲੈ ਕੇ ਆ ਰਹੇ ਸੀ ਅੱਜ ਜਗਦੇਵ ਕਲਾਂ ਤੋਂ, ਤੋਂ ਰਸਤੇ 'ਚ ਇਹਨਾਂ ਨੇ ਕਿਹਾ ਕਿ ਅਸੀਂ ਅ, ਸਾਨੂੰ ਪ੍ਰੋਬਲਮ ਆ ਰਹੀ ਹੈ ਸਾਹ ਦੀ ਤੇ ਹੋਰ ਚੀਜ਼ਾਂ, ਕਈ ਗੱਲਾਂ ਇਹਨਾਂ ਨੇ ਕੀਤੀਆਂ ਪੁਲਿਸ ਪਾਰਟੀ ਨੇ। ਜਦੋਂ ਇੱਥੇ ਗੱਡੀ ਰੋਕੀ ਤਾਂ ਇਹਨਾਂ ਚੋਂ ਇੱਕ ਬੰਦੇ ਨੇ ਜਿਹੜਾ ਪਿਸਟਲ ਖੋਹ ਲਿਆ, ਗੁਰਜੀਤ ਸਿੰਘ ਏਐਸਆਈ ਜਿਹੜਾ ਸਦਰ ਦਾ ਸਾਡਾ, ਔਰ ਉਹ ਖੋਹ ਕੇ ਇੱਕ ਫਾਇਰ ਕੀਤਾ। ਉਨੀ ਦੇਰ ਨੂੰ ਓਵਰਪਾਵਰ ਕਰ ਲਿਆ ਤੇ ਉਨੀ ਦੇਰ ਨੂੰ ਬਰਜਿੰ- ਅਹ ਜਿਹੜਾ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ ਨੇ ਤੇ ਹਰਿੰਦਰ ਐਸਐਚਓ ਸਦਰ, ਇਹਨਾਂ ਨੇ ਜਵਾਬੀ ਫਾਇਰ ਕੀਤਾ ਆਪਣੀ ਸੈਲਫ ਡਿਫੈਂਸ ਦੇ ਵਿੱਚ ਔਰ ਇਹਨਾਂ ਦੋਨਾਂ ਦੇ ਜਿਹੜੀ ਉਹ ਗੋਲੀ ਲੱਗੀ, ਇਹਨਾਂ ਨੂੰ ਹਸਪੀਟਲ ਭੇਜ ਦਿੱਤਾ ਗਿਆ। ਔਰ ਇਹਦੀ ਮੁੱਢਲੀ ਪੁੱਛਗਿੱਛ ਇਹ ਵੀ ਗੱਲ ਆਇਆ ਕਿ ਫਤਿਹਗੜ੍ਹ ਚੂੜੀਆਂ ਜਿਹੜਾ ਤਿੰਨ ਤਰੀਕ ਨੂੰ ਇੱਕ ਆਵਾਜ਼ ਆਈ ਸੀ, ਆਪਾਂ ਨੂੰ ਗੱਲ ਪਤਾ ਲੱਗੀ ਸੀ। ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਸਾਨੂੰ ਬੰਨ੍ਹ ਕੇ ਇੱਕ ਥੈਲਾ ਟਾਈਪ ਚੀਜ਼ ਦਿੱਤੀ ਗਈ ਸੀਗੀ। ਉਹਨਾਂ ਨੇ ਦੱਸਿਆ ਸੀ ਕਿ ਜਦੋਂ ਵੀ ਕਿਸੇ ਸਰਫੇਸ ਨਾਲ ਚੀਜ਼ ਟਕਰਾਏਗੀ ਤਾਂ ਬਹੁਤ ਵੱਡੀ ਆਵਾਜ਼ ਆਏਗੀ, ਜਿਸ ਨਾਲ ਕਿ ਸਨਸਨੀ ਫੈਲੇਗੀ।
ਪੁਲਿਸ ਦਾ ਕਹਿਣਾ ਹੈ ਕਿ ਮੁਲਜ਼ਮਾਂ ਤੋਂ ਪੁੱਛਗਿੱਛ ਦੌਰਾਨ ਕੁਝ ਹੋਰ ਘਟਨਾਵਾਂ ਤੋਂ ਵੀ ਪਰਦਾ ਚੁੱਕਿਆ ਜਾ ਸਕਦਾ ਹੈ। ਫਿਲਹਾਲ ਇਹਨਾਂ ਦੇ ਅਗਲੇ ਤੇ ਪਿਛਲੇ ਲਿੰਕ ਖੰਗਾਲੇ ਜਾ ਰਹੇ ਨੇ। ਪੰਜਾਬ ਸਮੇਤ ਉੱਤਰੀ ਭਾਰਤ ਦੇ ਕੁਝ ਸੂਬਿਆਂ ਵਿੱਚ ਇਨ੍ਹਾਂ ਦਿਨੀਂ ਤਾਪਮਾਨ ਵਿੱਚ ਵਾਧਾ ਦਰਜ ਕੀਤਾ ਜਾ ਰਿਹਾ ਹੈ। ਇਸ ਕਾਰਨ ਖੇਤੀ ਤੇ ਮੌਸਮ ਮਾਹਿਰਾਂ ਵੱਲੋਂ ਚਿੰਤਾ ਜਤਾਈ ਗਈ ਹੈ। ਗੱਲ ਜੇਕਰ ਮੌਸਮ ਦੀ ਕਰੀਏ ਤਾਂ ਆਉਂਦੇ ਦਿਨਾਂ ਵਿੱਚ ਸੂਬੇ ਅੰਦਰ ਮੀਂਹ ਪੈਣ ਦੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ, ਨਾ ਹੀ ਕੋਈ ਪੱਛਮੀ ਗੜਬੜੀ ਐਕਟਿਵ ਹੈ, ਜਿਸ ਕਾਰਨ ਅਗਲੇ ਕੁਝ ਦਿਨਾਂ ਤੱਕ ਮੌਸਮ ਸਾਫ਼ ਰਹੇਗਾ। ਸੂਬੇ ਦੇ ਮੌਸਮ ਵਿੱਚ ਤਬਦੀਲੀਆਂ ਲਗਾਤਾਰ ਵੇਖਣ ਨੂੰ ਮਿਲ ਰਹੀਆਂ ਨੇ। ਫਰਵਰੀ ਮਹੀਨੇ ਵਿੱਚ ਤਾਪਮਾਨ ਆਮ ਨਾਲੋਂ ਜ਼ਿਆਦਾ ਹੋਣ ਕਾਰਨ ਕਿਸਾਨਾਂ, ਬਾਗਬਾਨਾਂ ਦੀ ਚਿੰਤਾ ਵਧੀ ਹੋਈ ਹੈ। ਬੀਤੇ ਦਿਨ ਲੁਧਿਆਣਾ ਦਾ ਵੱਧ ਤੋਂ ਵੱਧ ਤਾਪਮਾਨ ਚੌਵੀ ਡਿਗਰੀ ਦੇ ਕਰੀਬ ਰਿਕਾਰਡ ਕੀਤਾ ਗਿਆ, ਜੋ ਕਿ ਆਮ ਨਾਲੋਂ ਚਾਰ ਡਿਗਰੀ ਜ਼ਿਆਦਾ ਸੀ। ਇਸੇ ਤਰ੍ਹਾਂ ਘੱਟੋ ਘੱਟ ਤਾਪਮਾਨ ਨੌਂ ਡਿਗਰੀ ਦੇ ਕਰੀਬ ਦਰਜ ਕੀਤਾ ਗਿਆ, ਜੋ ਕਿ ਆਮ ਨਾਲੋਂ ਦੋ ਡਿਗਰੀ ਜ਼ਿਆਦਾ ਸੀ। ਤਾਪਮਾਨ ਵਿੱਚ ਇਸ ਉਤਾਰ ਚੜ੍ਹਾਅ ਕਾਰਨ ਖੇਤੀ ਤੇ ਮੌਸਮ ਮਾਹਿਰ ਚਿੰਤਤ ਨੇ। ਉਧਰ ਦੱਸਿਆ ਜਾ ਰਿਹਾ ਹੈ ਕਿ ਆਉਂਦੇ ਦਿਨਾਂ ਦੌਰਾਨ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਮੌਸਮ ਵਿਭਾਗ ਦੀ ਡਾਕਟਰ ਪਵਨੀਤ ਕੌਰ ਕਿੰਗਰਾ ਨੇ ਕਿਹਾ ਕਿ ਅਗਲੇ ਕੁਝ ਦਿਨਾਂ ਤੱਕ ਮੌਸਮ ਸਾਫ਼ ਰਹੇਗਾ, ਪੱਛਮੀ ਗੜਬੜੀ ਦੀ ਵੀ ਕੋਈ ਸੰਭਾਵਨਾ ਨਜ਼ਰ ਨਹੀਂ ਆ ਰਹੀ।
ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਚੌਵੀ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਨੌਂ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਦੋ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਤੁਸੀਂ ਦੇਖ ਸਕਦੇ ਹੋ ਕਿ ਡੇ ਟਾਈਮ ਟੈਂਪਰੇਚਰ ਜਿਹੜਾ ਨਾਰਮਲ ਤੋਂ ਉੱਪਰ ਚੱਲ ਰਿਹਾ, ਜਦੋਂ ਕਿ night time temperature near normal ਚੱਲ ਰਿਹਾ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਡਬਲਿਊ ਡੀ ਸਿਸਟਮ ਦੀ ਕੋਈ ਡਿਵੈਲਪਮੈਂਟ ਨਹੀਂ ਹੈ। ਸੋ ਆਉਣ ਵਾਲੇ ਚਾਰ ਪੰਜ ਦਿਨਾਂ ਦੇ ਵਿੱਚ ਵੈਦਰ ਕੰਡੀਸ਼ਨਸ ਕਲੀਅਰ ਔਰ ਡਰਾਈ ਰਹਿਣ ਦੀ ਹੀ ਪ੍ਰੈਡਿਕਸ਼ਨ ਹੈ। ਜੀ, ਇਹ ਕੋਈ ਅਨਯੂਜੂਅਲ ਕੰਡੀਸ਼ਨਸ ਨਹੀਂ ਹੈਗੀਆਂ। ਪਹਿਲਾਂ ਵੀ ਬੜੇ ਸਾਲ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਵੈਦਰ ਕੰਡੀਸ਼ਨਸ ਬਣੀਆਂ ਰਹੀਆਂ ਨੇ। ਵੈਸੇ ਵੀ ਹੁਣ ਜੇ ਅਸੀਂ ਦੇਖੀਏ ਤਾਂ ਹਰ ਸਾਲ ਹੀ ਇੱਕ ਸਾਨੂੰ ਡਿਫਰੈਂਟ ਜਿਹੜਾ ਵੈਦਰ ਪੈਟਰਨ ਦੇਖਣ ਨੂੰ ਮਿਲ ਰਿਹਾ, ਕਿਉਂਕਿ ਵੇਰੀਏਬਿਲਿਟੀ ਵੈਦਰ ਦੇ ਵਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਪਰ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਪਿਛਲੇ ਸਾਲਾਂ ਦੇ ਵਿੱਚ ਵੀ ਦੇਖਣ ਨੂੰ ਮਿਲੀਆਂ ਨੇ।
ਡਾਕਟਰ ਕਿੰਗਰਾ ਨੇ ਕਿਹਾ ਕਿ ਜੇਕਰ ਪਹਾੜਾਂ ਦੇ ਵਿੱਚ ਮੁੜ ਤੋਂ ਬਰਫ਼ਬਾਰੀ ਹੁੰਦੀ ਹੈ ਤਾਂ ਹੀ ਮੈਦਾਨੀ ਇਲਾਕਿਆਂ ਵਿੱਚ ਤਾਪਮਾਨ ਮੁੜ ਤੋਂ ਡਿੱਗ ਸਕਦਾ ਹੈ। ਜ਼ਿਕਰਯੋਗ ਹੈ ਕਿ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ ਘੱਟ ਮੀਂਹ ਪੈਣ ਕਾਰਨ ਹਿਮਾਚਲ ਸਥਿਤ ਡੈਮਾਂ ਵਿੱਚ ਪਾਣੀ ਘੱਟ ਹੈ। ਜੇਕਰ ਮੀਂਹ ਨਹੀਂ ਪੈਂਦਾ ਤਾਂ ਇਸ ਦਾ ਅਸਰ ਗਰਮੀ ਦੇ ਸੀਜ਼ਨ ਵਿੱਚ ਵੇਖਣ ਨੂੰ ਮਿਲ ਸਕਦਾ ਹੈ।
ਸੋਨੇ ਦੀਆਂ ਕੀਮਤਾਂ ਲਗਾਤਾਰ ਰਿਕਾਰਡ ਬਣਾ ਰਹੀਆਂ ਨੇ। ਸੋਮਵਾਰ ਨੂੰ ਸੋਨੇ ਨੇ ਨਵਾਂ ਰਿਕਾਰਡ ਬਣਾਇਆ। ਚੌਵੀ ਕੈਰਟ ਸੋਨੇ ਦੀ ਕੀਮਤ ਪਚਾਸੀ ਹਜ਼ਾਰ ਤਿੰਨ ਸੌ ਅਠਾਹਠ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਗਈ। ਪਹਿਲੀ ਜਨਵਰੀ ਤੋਂ ਹੁਣ ਤੱਕ ਸੋਨੇ ਦੇ ਭਾਅ ਵਿੱਚ ਨੌਂ ਹਜ਼ਾਰ ਦੋ ਸੌ ਛੇ ਰੁਪਏ ਪ੍ਰਤੀ ਤੋਲਾ ਦਾ ਵਾਧਾ ਦਰਜ ਕੀਤਾ ਗਿਆ ਹੈ। ਉਧਰ ਚਾਂਦੀ ਦੀ ਕੀਮਤ ਚੁਰਾਨਵੇਂ ਹਜ਼ਾਰ ਰੁਪਏ ਪ੍ਰਤੀ ਕਿਲੋ ਤੋਂ ਪਾਰ ਪਹੁੰਚ ਗਈ ਹੈ। ਮਾਹਿਰਾਂ ਅਨੁਸਾਰ ਦੋਹਾਂ ਧਾਤਾਂ ਵਿੱਚ ਇਹ ਵਾਧਾ ਅੱਗੇ ਵੀ ਜਾਰੀ ਰਹਿ ਸਕਦਾ ਹੈ। ਦਸ ਫਰਵਰੀ ਭਾਵ ਸੋਮਵਾਰ ਨੂੰ ਸੋਨੇ ਦੀਆਂ ਕੀਮਤਾਂ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈਆਂ। ਸੋਮਵਾਰ ਨੂੰ ਚੌਵੀ ਕੈਰਟ ਸੋਨੇ ਦੇ ਦਸ ਗ੍ਰਾਮ ਦੀ ਕੀਮਤ ਪਚਾਸੀ ਹਜ਼ਾਰ ਤਿੰਨ ਸੌ ਅਠਾਹਠ ਰੁਪਏ ਹੋ ਗਈ। ਇਸ ਤੋਂ ਪਹਿਲਾਂ ਸੋਨੇ ਦਾ ਭਾਅ ਬੀਤੇ ਦਿਨੀ ਚੁਰਾਸੀ ਹਜ਼ਾਰ ਛੇ ਸੌ ਨੜਿਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਸੀ। ਇਸ ਵਿੱਚ ਸੋਮਵਾਰ ਨੂੰ ਛੇ ਸੌ ਉਣਹੱਤਰ ਰੁਪਏ ਪ੍ਰਤੀ ਤੋਲਾ ਦਾ ਵਾਧਾ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਸੋਨੇ ਦੀਆਂ ਕੀਮਤਾਂ ਕੈਰਟ ਦੇ ਹਿਸਾਬ ਨਾਲ ਤੈਅ ਹੁੰਦੀਆਂ ਨੇ। ਚੌਵੀ ਕੈਰਟ ਸੋਨੇ ਦੀ ਕੀਮਤ ਹੁਣ ਪਚਾਸੀ ਹਜ਼ਾਰ ਤਿੰਨ ਸੌ ਅਠਾਹਠ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਗਈ ਹੈ। ਇਸੇ ਤਰ੍ਹਾਂ ਬਾਈ ਕੈਰਟ ਸੋਨੇ ਦੀ ਕੀਮਤ ਅਠੱਤਰ ਹਜ਼ਾਰ ਇੱਕ ਸੌ ਸਤਾਨਵੇਂ ਰੁਪਏ ਪ੍ਰਤੀ ਦਸ ਗ੍ਰਾਮ ਅਤੇ ਅਠਾਰਾਂ ਕੈਰਟ ਸੋਨੇ ਦੀ ਕੀਮਤ ਹੁਣ ਚੌਂਹਠ ਹਜ਼ਾਰ ਛੱਬੀ ਰੁਪਏ ਪ੍ਰਤੀ ਦਸ ਗ੍ਰਾਮ ਤੱਕ ਪਹੁੰਚ ਗਈ ਹੈ। ਸੋਨੇ ਦੀਆਂ ਕੀਮਤਾਂ ਵਿੱਚ ਇਸ ਸਾਲ ਪਹਿਲੇ ਦਿਨ ਤੋਂ ਹੀ ਵਾਧਾ ਦਰਜ ਕੀਤਾ ਜਾ ਰਿਹਾ ਹੈ। ਪਹਿਲੀ ਜਨਵਰੀ ਤੋਂ ਹੁਣ ਤੱਕ ਸੋਨਾ ਨੌਂ ਹਜ਼ਾਰ ਦੋ ਸੌ ਛੇ ਰੁਪਏ ਤੱਕ ਮਹਿੰਗਾ ਹੋਇਆ ਹੈ। ਇਸ ਸਾਲ ਭਾਵ ਪਹਿਲੀ ਜਨਵਰੀ ਤੋਂ ਹੁਣ ਤੱਕ ਦਸ ਗ੍ਰਾਮ ਚੌਵੀ ਕੈਰਟ ਸੋਨੇ ਦੀ ਕੀਮਤ ਨੌਂ ਹਜ਼ਾਰ ਦੋ ਸੌ ਛੇ ਰੁਪਏ ਵੱਧ ਕੇ ਛਿਹੱਤਰ ਹਜ਼ਾਰ ਇੱਕ ਸੌ ਬਾਹਠ ਰੁਪਏ ਤੋਂ ਪਚਾਸੀ ਹਜ਼ਾਰ ਤਿੰਨ ਸੌ ਅਠਾਹਠ ਰੁਪਏ ਤੱਕ ਪਹੁੰਚ ਗਈ ਹੈ। ਹਾਲਾਂਕਿ ਪਿਛਲੇ ਸਾਲ ਮੰਨਿਆ ਜਾ ਰਿਹਾ ਸੀ ਕਿ ਸੋਨੇ ਦੀ ਕੀਮਤ ਦੀਵਾਲੀ ਮੌਕੇ ਅੱਸੀ ਹਜ਼ਾਰ ਰੁਪਏ ਨੂੰ ਪਾਰ ਕਰ ਸਕਦੀ ਹੈ, ਪਰ ਅਜਿਹਾ ਨਹੀਂ ਹੋਇਆ। ਪਰ ਇਹ ਕਸਰ ਹੁਣ ਇਸ ਸਾਲ ਪੂਰੀ ਹੁੰਦੀ ਨਜ਼ਰ ਆ ਰਹੀ ਹੈ। ਉਧਰ ਜੇਕਰ ਮਾਹਿਰਾਂ ਦੀ ਮੰਨੀਏ ਤਾਂ ਸੋਨੇ ਦੀਆਂ ਕੀਮਤਾਂ ਵਿੱਚ ਅੱਗੇ ਵੀ ਉਛਾਲ ਆਉਣਾ ਜਾਰੀ ਰਹਿ ਸਕਦਾ ਹੈ। ਦੂਜੇ ਪਾਸੇ ਚਾਂਦੀ ਦੀ ਕੀਮਤ ਵਿੱਚ ਬੇਸ਼ੱਕ ਸੋਮਵਾਰ ਨੂੰ ਕੁਝ ਗਿਰਾਵਟ ਦਰਜ ਕੀਤੀ ਗਈ, ਪਰ ਚਾਂਦੀ ਵੀ ਪਿਛਲੇ ਸਾਰੇ ਰਿਕਾਰਡ ਤੋੜ ਰਹੀ ਹੈ। ਦਸ ਫਰਵਰੀ ਨੂੰ ਚਾਂਦੀ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਇੱਕ ਕਿਲੋ ਚਾਂਦੀ ਦੀ ਕੀਮਤ ਚੁਰਾਨਵੇਂ ਹਜ਼ਾਰ ਨੌ ਸੌ ਚਾਲੀ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ ਹੈ। ਬੀਤੇ ਦਿਨੀ ਚਾਂਦੀ ਦੀ ਕੀਮਤ ਪਚਾਨਵੇਂ ਹਜ਼ਾਰ ਤਿੰਨ ਸੌ ਇਕਾਨਵੇਂ ਰੁਪਏ ਪ੍ਰਤੀ ਕਿਲੋ ਸੀ। ਚਾਂਦੀ ਨੇ ਤੇਈ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਆਪਣਾ ਸਰਬਕਾਲੀ ਉੱਚ ਪੱਧਰ ਬਣਾਇਆ ਸੀ, ਜਦੋਂ ਇਸ ਦੀ ਕੀਮਤ ਨੜਿਨਵੇਂ ਹਜ਼ਾਰ ਇੱਕ ਸੌ ਇਕਵੰਜਾ ਰੁਪਏ ਪ੍ਰਤੀ ਕਿਲੋਗ੍ਰਾਮ ਤੇ ਪਹੁੰਚ ਗਈ ਸੀ। ਉਧਰ ਸੋਨੇ ਵਿੱਚ ਵਾਧੇ ਦੇ ਬਾਜ਼ਾਰ ਮਾਹਿਰਾਂ ਵੱਲੋਂ ਚਾਰ ਵੱਡੇ ਕਾਰਨ ਦੱਸੇ ਜਾ ਰਹੇ ਨੇ। ਪਹਿਲਾ, ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਨਾਲ ਜੀਓਪੋਲੀਟੀਕਲ ਟੈਨਸ਼ਨ ਵੱਧ ਗਈ ਹੈ। ਦੂਜਾ, ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਕਾਰਨ ਸੋਨਾ ਮਹਿੰਗਾ ਹੋ ਰਿਹਾ ਹੈ। ਤੀਜਾ, ਵੱਧਦੀ ਮਹਿੰਗਾਈ ਕਾਰਨ ਸੋਨੇ ਦੀ ਕੀਮਤ ਨੂੰ ਵੀ ਸਮਰਥਨ ਮਿਲ ਰਿਹਾ ਹੈ। ਚੌਥਾ, ਸਟਾਕ ਮਾਰਕੀਟ ਵਿੱਚ ਵਧਦੇ ਉਤਾਰ ਚੜ੍ਹਾਅ ਕਾਰਨ ਲੋਕ ਸੋਨੇ ਵਿੱਚ ਨਿਵੇਸ਼ ਵਧਾ ਰਹੇ ਨੇ। ਦੱਸਣਯੋਗ ਹੈ ਕਿ ਪਿਛਲੇ ਸਾਲ ਸੋਨੇ ਦੀ ਕੀਮਤ ਵੀਹ ਫੀਸਦੀ ਤੋਂ ਵੱਧ ਵਧੀ ਸੀ। ਉਧਰ ਚਾਂਦੀ ਦੀ ਕੀਮਤ ਵਿੱਚ ਪਿਛਲੇ ਸਾਲ ਸਤਾਰਾਂ ਫੀਸਦੀ ਤੋਂ ਵੱਧ ਦਾ ਵਾਧਾ ਦਰਜ ਕੀਤਾ ਗਿਆ ਸੀ। ਇਸ ਬੁਲੇਟਿਨ 'ਚ ਐਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।